ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਛ ਨਹੀਂ।
ਹੈਂ?
SamralaChowk ਨੇੜੇ ਇੱਕ ਪੁਲਿਸ ਮੁਲਾਜ਼ਮ ਸੜਕ ਕੰਢੇ ਪੇਸ਼ਾਬ ਕਰਦਾ ਨਜ਼ਰ ਆਇਆ। ਇਸੇ ਦੌਰਾਨ ਨੇੜਿਓਂ ਗੁਜ਼ਰ ਰਹੇ ਇੱਕ ਨੌਜਵਾਨ ਨੇ ਉਸ ਦੀ ਵੀਡੀਓ ਬਣਾ ਲਈ ਤਾਂ ਪੁਲਿਸ ਮੁਲਾਜ਼ਮ ਭੜਕ ਗਿਆ। ਦੋਸ਼ ਹੈ ਕਿ ਉਸਨੇ ਨੌਜਵਾਨ ਦੇ ਮੂੰਹ ਤੇ ਜ਼ੋਰਦਾਰ ਥੱਪੜ ਜੜ ਦਿੱਤਾ ਤੇ ਉਸ ਦਾ ਮੋਬਾਈਲ ਵੀ ਹੇਠਾਂ ਸੁੱਟ ਦਿੱਤਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੇਖਣ ਵਾਲਿਆਂ ਦਾ ਕਹਿਣਾ ਹੈ ਕਿ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਵਿੱਚ ਟੱਲੀ ਹੈ ਤੇ ਲੋਕਾਂ ਨਾਲ ਬਦਸਲੂਕੀ ਕਰ ਰਿਹਾ ਸੀ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਕਤ ਮੁਲਾਜ਼ਮ ਚੰਡੀਗੜ੍ਹ ਪੁਲਿਸ ਦਾ ਹੈ ਤੇ ਕਿਸੇ ਕੰਮ ਲਈ ਲੁਧਿਆਣੇ ਆਇਆ ਹੋਇਆ ਸੀ। ਫਿਲਹਾਲ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਪੁਲਿਸ ਮੁਲਾਜ਼ਮ ਨਸ਼ੇ ਵਿੱਚ ਸੀ ਜਾਂ ਨਹੀਂ। ਘਟਨਾ ਨੇ ਸਥਾਨਕ ਲੋਕਾਂ ਵਿੱਚ ਰੋਸ ਪੈਦਾ ਕਰ ਦਿੱਤਾ ਹੈ ਤੇ ਲੋਕ ਪੁੱਛ ਰਹੇ ਹਨ ਕਿ ਜੇਕਰ ਵਰਦੀ ਵਾਲਾ ਹੀ ਕਾਨੂੰਨ ਤੋੜਨ ਲੱਗ ਪਿਆ ਤਾਂ ਜਨਤਾ ਕਿਸ ਤੋਂ ਉਮੀਦ ਰੱਖੇ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਛ ਨਹੀਂ।
ਹੈਂ?
ਨਾਮ ਕੀ ਹੈ ਬਾਈ ਜੀ?
ਹਾਂ,
ਹਾਂਜੀ।
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ ਆਗੇ ਚੰਡੀਗੜ੍ਹ ਜੋ ਗਾੜੀ ਡੀਜੀ ਆਫਿਸ।
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ ਦੱਸਾਂ।
ਹੁਣ ਤੁਸੀਂ ਕਿੱਥੋਂ ਆ ਰਹੇ ਸੀ?
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਭਾਈ, ਕਿੱਥੋਂ ਆ?
ਮੈਂ ਪਿੰਡ ਜਾਣਾ ਜੀ ਆਪਣੇ।
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਵਰਦੀ ਚੋਂ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀ?
ਨਹੀਂ ਨਹੀਂ, ਚੰਡੀਗੜ੍ਹ ਉਹ ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਇੰਨੀ।
ਸ਼ਰਾਬ ਪੀ ਕੇ ਤੁਸੀਂ ਜਾ ਰਹੇ ਹੋ।
ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੀ ਕੁਝ ਐਕਸ਼ਨ ਲਿੱਤਾ ਜਾਂਦਾ ਜਾਂ ਕੀ ਗੱਲਬਾਤ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਕੀ ਹੋਇਆ, ਕੀ ਆ ਮਾਮਲਾ, ਕੀ ਹੋਇਆ ਵਾ?
ਮਾਮਲਾ ਇਹਨਾਂ ਦੀ ਕਿ ਉੱਥੇ ਬਹਿਸ ਹੋਈ ਆਪਸ ਵਿੱਚ ਜੀ, ਦਾਰੂ ਪੀਤੀ ਹੋਈ ਆ।
ਅੱਛਾ ਜੀ।
ਉਹਦੇ ਬਾਰੇ ਸਾਨੂੰ ਪਿੱਛੇ ਵਾਲੀ ਬਹਿਸ ਦਾ ਨਹੀਂ ਪਤਾ, ਉਹ ਭਾਜੀ ਦੱਸਣਗੇ ਸਾਡੇ। ਇਹ ਬਹੁਤ ਵਧੀਆ ਇਨਸਾਨ ਆ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਤੇ ਜਿਹੜਾ ਆ ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਸਿਆਣੇ ਚੰਡੀਗੜ੍ਹ।
ਕੋਈ ਥੱਪੜ ਥੁੱਪੜ ਵੀ ਮਾਰਿਆ ਕਿਸੇ ਨੂੰ?
ਥੱਪੜ ਉਹ ਭਾਜੀ ਨੂੰ ਪਤਾ, ਉਹਨਾਂ ਕੋਲ ਵੀਡੀਓ ਨਹੀਂ ਮੇਰੇ ਕੋਲ ਨਹੀਂ। ਮੈਂ ਤੇ ਬਾਅਦ ਚ ਆਇਆ, ਮੌਕੇ ਤੇ ਆਇਆ। ਹੁਣ ਮੈਂ ਮੌਕੇ ਤੋਂ ਬਾਅਦ ਜਿਹੜਾ ਥਾਣਾ ਡਿਵੀਜ਼ਨ ਨੰਬਰ 7 ਦਾ ਮੁਲਾਜ਼ਾ ਕਰਾਇਆ ਜਾਊਗਾ।
ਹਾਂਜੀ।
ਡਿਵੀਜ਼ਨ ਨੰਬਰ 7 ਨੂੰ ਭੇਜਾਂ, ਜਿਹੜੀ ਬਣਦੀ ਕਾਰਵਾਈ ਡਿਵੀਜ਼ਨ 7 ਵਾਲੇ ਕਰਨ। ਬਲਵਿੰਦਰ ਸਿੰਘ ਜੀ ਆ ਰਹੇ।
ਕਿਹੜੀ ਜਗ੍ਹਾ ਦੱਸਿਆ, ਕਿਹੜੀ ਜਗ੍ਹਾ ਬਾਥਰੂਮ ਕਰ ਰਹੇ ਸੀ?
ਇੱਥੇ ਬਾਥਰੂਮ ਕਰ ਰਹੇ ਕਿਤੇ।
ਤੁਸੀਂ ਦੇਖ ਰਹੇ ਹੋ Star News Punjabi.